ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak cloth house Maisar khana ਦੇ ਵਿੱਚ ਤੁਹਾਡਾ। ਜੀ ਆਇਆਂ ਕਰਦੇ ਹਾਂ, ਮੈਂ ਸੁਖਜੀਤ ਕੌਰ ਮਠਾੜੂ। ਅੱਜ ਨਿਊ ਵੀਡੀਓ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਵਾਸਤੇ। ਅੱਜ ਆਪਾਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਮਿਹਨਤ ਨਾਲ ਤੇ ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਲੈ ਕੇ ਆਏ ਹਾਂ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਦੇ ਹਾਂ। ਡਿਜ਼ਾਈਨ ਕਲਰ ਬਹੁਤ ਸੋਹਣੇ ਸੋਹਣੇ ਨੇ ਇਹ। ਤੇ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਹਾਂ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਇੱਕ ਆਪਣੀ ਮਿਸਤਰੀਆਂ ਦੀ ਦੁਕਾਨ ਹੈ, ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ। Dera Baba Punjab ਦਾਸ ਦੇ ਨੀਅਰ ਹੈ ਜਿਹੜੀ ਆਪਣੀ ਸ਼ਾਪ ਹੈ, ਕੋਈ ਬਹੁਤੀ ਵੱਡੀ ਗਲੀ ਤੇ ਜਾਂ ਫਿਰਨੀ ਤੇ ਨਹੀਂ ਲੱਗਦੀ। ਇਹ ਆਪਾਂ ਜ਼ਰੂਰ ਦੱਸਦੇ ਹੁੰਦੇ ਆਪਣੇ ਕਸਟਮਰ ਨੂੰ ਵੀ ਜਿਹੜੀ ਆਪਣੀ ਸ਼ਾਪ ਹੈ ਇਹ ਪਿੰਡ ਦੇ ਵਿੱਚ ਹੈ। Dera Baba Punjab ਦਾਸ ਤੋਂ ਇੱਕ ਭੀੜੀ ਗਲੀ ਆਉਂਦੀ ਹੈ ਤੇ ਇਹ ਉਹਦੇ ਭੀੜੀ ਗਲੀ ਦੇ ਵਿੱਚ ਆਪਣੀ ਇੱਕ ਸ਼ਾਪ ਹੈ ਜਿਹੜਾ ਆਪਣਾ ਕੱਪੜੇ ਦਾ ਸ਼ੋਰੂਮ ਹੈ। ਤੇ ਆਪਣੀ ਸ਼ਾਪ ਜਿਹੜੀ ਹੈਗੀ ਹੈ ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ ਪਿੰਡ ਦੇ ਵਿੱਚ, ਮਿਸਤਰੀਆਂ ਦੀ ਦੁਕਾਨ ਹੈ ਇਹ। ਆਪਾਂ ਨਿਊ ਨਿਊ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜਿਹੜੇ ਚੈਨਲ ਤੇ ਨਵੇਂ ਆਉਂਦੇ ਆ, ਜਰੂਰ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦਬਾਇਓ ਤੁਸੀਂ, ਕਿਉਂਕਿ ਅਸੀਂ ਜਿਹੜੀ ਵੀਡੀਓ ਪਾਉਂਦੇ ਹਾਂ ਤੁਹਾਡੇ ਕੋਲ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂਗਾ। ਤੇ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦੁਪੱਟਾ ਸੂਟ। ਜਿਹੜੇ ਦੁਪੱਟਾ ਸੂਟ ਲੈ ਕੇ ਆਏ ਆ, ਉਹ ਕਈ ਵੈਰਾਈਟੀਆਂ ਦੇ ਵਿੱਚ ਲੈ ਕੇ ਆਏ ਆ। ਕਾਟਨ ਦਾ ਦੁਪੱਟਾ ਸੂਟ ਲੈ ਕੇ ਆਏ ਆ ਤੇ ਮਸਲੀਨ ਦੇ ਜਿਹੜੇ ਦੁਪੱਟੇ ਆਪਾਂ ਲੈ ਕੇ ਆਏ ਆ, ਰੇਟ ਤੁਹਾਨੂੰ ਬਹੁਤ ਘੱਟ ਦੇਵਾਂਗੇ। ਕਾਟਨ ਦੇ ਦੁਪੱਟਾ ਸਟਾਫ ਲੈ ਕੇ ਆਏ ਆ, ਪੌਂਚਾ ਵਰਕ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਕਰਦੇ ਆ ਸ਼ੁਰੂ। ਸਾਰੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਤੇ ਇੱਕ ਆਪਾਂ ਭੈਣ ਭਰਾਵਾਂ ਨੂੰ ਜ਼ਰੂਰ ਦੱਸਦੇ ਆ ਵੀ ਜਿਹੜਾ ਤੁਸੀਂ ਪੇਮੈਂਟ ਕਰਨੀ ਹੈ, ਸਾਡਾ ਆਨਲਾਈਨ ਦਾ ਕੰਮ ਬਹੁਤ ਸਾਰਾ ਹੈਗਾ। ਤੁਹਾਡੀ ਕਿਰਪਾ ਦੇ ਨਾਲ ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਤੇ ਜਿਹੜੀ ਤੁਸੀਂ ਪੇਮੈਂਟ ਕਰਨੀ ਹੁੰਦੀ ਆ, ਉਹ ਤੁਸੀਂ ਸਾਨੂੰ ਗੂਗਲ ਪੇ ਕਰ ਸਕਦੇ ਹੋ, ਕਿਸੇ ਮੈਥਡ ਨਾਲ ਸਾਨੂੰ ਪੇਮੈਂਟ ਕਰ ਸਕਦੇ ਹੋ। ਤੁਸੀਂ ਗੂਗਲ ਪੇ ਕਰ ਸਕਦੇ ਹੋ ਤੇ ਬੈਂਕ ਅਕਾਊਂਟ ਦੇ ਵਿੱਚ ਤੁਸੀਂ ਪੇਮੈਂਟ ਨੂੰ ਟ੍ਰਾਂਸਫਰ ਕਰ ਸਕਦੇ ਹੋਗੇ ਤੇ ਇਹ ਤੁਸੀਂ ਕਿਸੇ ਮੈਥਡ ਨਾਲ ਸਾਨੂੰ ਪੇਮੈਂਟ ਕਰ ਸਕਦੇ ਹੋਗੇ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖੀਏ ਜਿਹੜੇ ਅੱਜ ਦੇ ਆਪਾਂ ਕਲਰ ਡਿਜ਼ਾਈਨ ਲੈ ਕੇ ਆਏ ਆ। ਅੱਜ ਆਪਾਂ ਤੁਹਾਡੇ ਵਾਸਤੇ ਸਾਰੇ ਸੂਟ ਹੀ ਦੁਪੱਟਿਆਂ ਦੇ ਨਾਲ ਲੈ ਕੇ ਆਏ ਆ, ਖੁੱਲੇ ਖੁੱਲੇ ਸਾਈਜ਼ ਦੁਪੱਟਿਆਂ ਦੇ ਹੋਣਗੇ। ਤੇ ਵੀਡੀਓ ਤੁਸੀਂ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ ਤੇ ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇਗੇ। ਦੁਪੱਟਾ ਮਸਲੀਨ ਦਾ ਮਿਲੂਗਾ ਤੁਹਾਨੂੰ ਤੇ ਸੂਟ ਵੀ ਮਸਲੀਨ ਦਾ ਮਿਲੂਗਾ। ਜਿਹੜਾ ਦੁਪੱਟੇ ਦਾ ਸਾਈਜ਼ ਆ, ਪੂਰਾ 2.5 ਮੀਟਰ ਦਾ ਸਾਈਜ਼ ਹੋਊਗਾ, ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਤੇ ਇਹਦੇ ਚ 15 ਤੋਂ 20 ਡਿਜ਼ਾਈਨ ਆਏ ਨੇਗੇ। ਇਹ ਜਿਹੜਾ ਸਟੱਫ ਹੈਗਾ ਡਿਜੀਟਲ ਪ੍ਰਿੰਟ ਹੈ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ ਤੇ ਰੇਟ ਮਸਲੀਨ ਦੁਪੱਟੇ ਦਾ ਤੁਹਾਨੂੰ ਬਹੁਤ ਘੱਟ ਮਿਲੂਗਾ। 650 ਰੁਪਏ ਦਾ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਹ ਸਾਡਾ ਇੱਕ ਸੂਟ ਦਾ ਰੇਟ ਹੈ 650 ਰੁਪਿਆ। ਜਿਹੜੇ ਸਾਡੇ ਕੋਲ ਹੋਲਸੇਲ ਵਾਸਤੇ ਜਿਹੜੀਆਂ ਭੈਣਾਂ ਘਰੇ ਲੇਡੀਜ਼ ਕੰਮ ਕਰਦੀਆਂ ਨੇ, ਉਹਨਾਂ ਨੇ ਸਾਡੇ ਕੋਲ ਸਟੱਫ ਲੈਣਾ, ਉਹਨਾਂ ਦਾ ਰੇਟ ਸਾਨੂੰ ਅਲੱਗ ਲੱਗੂਗਾ, ਉਹ ਸਾਡਾ ਹੋਲਸੇਲ ਦਾ ਰੇਟ ਹੋਊਗਾ। ਇਹ ਵਾਲਾ ਜਿਹੜਾ ਰੇਟ ਹੈ ਸਾਡਾ ਰਿਟੇਲ ਦਾ ਰੇਟ ਹੈ। ਇਹਦੇ 'ਚ ਆਪਾਂ ਇੱਕ ਸੂਟ ਤਾਂ ਖੋਲ ਕੇ ਦੇਖਾਂਗੇ ਤੇ ਬਹੁਤ ਸਾਰੇ ਸੂਟ ਆਪਾਂ ਬਿਨ ਖੋਲੇ ਤੁਹਾਨੂੰ ਦਿਖਾਵਾਂਗੇ। ਤੇ ਦੁਪੱਟੇ ਇਹਨਾਂ ਦੇ ਨਾਲ 2.5 ਮੀਟਰ ਦੇ ਹੈ ਤੇ 650 ਰੁਪਏ ਦਾ ਸੂਟ ਆਪਾਂ ਤੁਹਾਨੂੰ ਦੇਵਾਂਗੇ। ਇਹਦੇ 'ਚ ਆਪਾਂ 15-20 ਡਿਜ਼ਾਈਨ ਜਿਹੜੇ ਆਪਣੇ ਕੋਲੇ ਅਵੇਲੇਬਲ ਨੇ। ਆਹ ਲਓ ਜੀ, ਇਹ ਸਾਈਜ਼ ਦੁਪੱਟਿਆਂ ਦੇ ਨੇ, ਪੂਰੇ ਖੁੱਲੇ ਸਾਈਜ਼ ਨੇ ਦੁਪੱਟਿਆਂ ਦੇ। ਤੇ ਜਿਹੜਾ ਦੁਪੱਟਾ ਪਿਓਰ ਮਸਲੀਨ ਦਾ ਦੁਪੱਟਾ ਹੈ ਤੇ ਮਸਲੀਨ ਦਾ ਸੂਟ ਹੈ। ਸਾਰਿਆਂ ਦੇ ਜਿਹੜੇ ਪ੍ਰਿੰਟ ਹੈਗੇ ਨੇ ਡਿਜੀਟਲ ਪ੍ਰਿੰਟ ਨੇਗੇ ਸੂਟਾਂ ਦੇ।
ਆਹ ਲਓ ਜੀ, ਐਦਾਂ ਦੇ ਇਹਨਾਂ ਦੇ ਪ੍ਰਿੰਟ ਨੇਗੇ, ਬਹੁਤ ਪਿਆਰਾ ਪਿਆਰਾ ਇਹਨਾਂ ਦਾ ਸਟੱਫ ਹੈਗਾ ਤੇ 650 ਰੁਪਏ ਦਾ ਜਿਹੜਾ ਸੂਟ ਤੁਹਾਨੂੰ ਮਿਲੂਗਾ। ਫਟਾਫਟ ਤੁਸੀਂ ਸਕਰੀਨਸ਼ਾਟ ਮਾਰ ਕੇ ਸੂਟਾਂ ਨੂੰ ਤੁਸੀਂ ਇਹਦੇ ਤੋਂ ਸਾਡੇ ਸਕਰੀਨ ਤੇ ਇਸੇ ਤੇ ਨੰਬਰ ਚੱਲਦਾ WhatsApp ਦਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਆਪਾਂ ਸਾਰੇ ਸੂਟ ਇਦਾਂ ਖੋਲ ਕੇ ਨਹੀਂ ਦਿਖਾਉਂਦੇ ਤੁਹਾਨੂੰ, ਆਪਾਂ ਕਲਰ ਡਿਜ਼ਾਈਨ ਦਿਖਾ ਦਿੰਨੇ ਆ, ਕਿਉਂਕਿ ਆਪਣੇ ਕੋਲ ਕਾਫੀ ਵੈਰਾਈਟੀ ਹੈ ਸਾਰੀ। ਆਪਾਂ ਵੀਡੀਓ ਲੰਬੀ ਹੋ ਜੂਗੀ, ਸਾਰੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਆਹ ਵਾਲਾ, ਇਹ ਵਾਲਾ ਸੂਟ ਜਿਹੜਾ ਸੀਗਾ ਗੁਲਾਬੀ ਦੇ ਨਾਲ ਕੰਟਰਾਸਟ ਆ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ। ਸਾਰੇ ਪ੍ਰਿੰਟ ਜਿਹੜੇ ਹੈਗੇ ਨੇ ਅੱਜ ਤੁਹਾਨੂੰ ਡਿਜੀਟਲ ਮਿਲਣਗੇ। ਦੁਪੱਟੇ ਸਾਰਿਆਂ ਨਾਲ ਸਾਈਜ਼ ਆਪਾਂ ਖੋਲ ਕੇ ਦੇਖ ਲਿਆ, ਸਾਰੇ ਸਾਈਜ਼ ਹੀ ਬਹੁਤ ਵਧੀਆ ਨੇਗੇ। ਤੇ ਇਹ ਸੂਟ ਸਿਰਫ 650 ਰੁਪਏ ਦਾ ਸੂਟ ਤੁਹਾਨੂੰ ਮਿਲੂਗਾ। ਇਸ ਕਰਕੇ ਤੁਸੀਂ, ਮੈਂ ਕਹਿ ਰਿਹਾ ਸੂਟ ਤੁਹਾਨੂੰ ਦਿਖਾਉਂਗੀ। ਟਿੱਕ ਲਾਉਣੀ ਇਹ ਤੇ ਬਹੁਤ ਸੌਖੀ ਹੋ ਜਾਂਦੀ ਹੈ, ਕਿਉਂਕਿ ਤੁਸੀਂ ਟਿੱਕ ਲਾ ਕੇ ਸੂਟ ਨੂੰ ਆਰਡਰ ਪਲੇਸ ਕਰ ਸਕਦੇ ਹੋ। ਤੇ ਡਿਜ਼ਾਈਨ ਸਾਰੇ ਸੋਹਣੇ ਸੋਹਣੇ ਡਿਜ਼ਾਈਨ ਹੈ। ਆਹ ਲਓ ਜੀ, ਡਿਜ਼ਾਈਨ ਜਿਹੜੇ ਹੈਗੇ ਨੇ ਬਹੁਤ ਗੁੱਡ ਡਿਜ਼ਾਈਨ ਨੇ ਅੱਜ, ਤੇ ਕੱਪੜਾ ਵੀ ਜਿਹੜਾ ਹੈਗਾ ਬਹੁਤ ਸੋਹਣਾ ਹੈਗਾ। ਹਲਕੀਆਂ ਹਲਕੀਆਂ ਚੁੰਨੀਆਂ ਨੇ ਤੇ ਸਾਈਜ਼ ਨੇ 2.5 ਮੀਟਰ ਦੇ, 2.5 2.5 ਮੀਟਰ ਦੇ ਸਾਈਜ਼ ਨੇ ਦੁਪੱਟਿਆਂ ਦੇ। ਅਸਲ ਵਿੱਚ ਜਦੋਂ ਆਪਾਂ ਦੁਪੱਟਾ ਖੋਲ ਕੇ ਦੇਖਾਂਗੇ ਨਾ, ਤੇ ਸੂਟ ਫੇਰ ਹੀ ਬਹੁਤ ਪਿਆਰਾ ਲੱਗਦਾ ਹੈਗਾ। ਇਹ ਆ ਲਓ ਜੀ, ਐਦਾਂ ਦੀ ਲੁੱਕ ਸੂਟ ਦੀ ਜਿਹੜੀ ਹੈਗੀ ਆਊਗੀ। ਆ ਲਓ ਜੀ, ਇਹ ਵਾਲਾ ਕਲਰ ਸੀਗਾ ਬਲੈਕ, ਬਲੈਕ ਕਲਰ ਦੇ ਨਾਲ ਕੰਟਰਾਸਟ ਸੀ ਇਹਦੇ। ਦੋ ਤਿੰਨ ਜਿਹੜੇ ਹੈਗੇ ਨੇ ਆਪਣੇ ਕੋਲੇ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਆਏ ਨੇਗੇ। ਆਹ ਵਾਲਾ ਜਿਹੜਾ ਅਲੱਗ ਦਾ ਡਿਜ਼ਾਈਨ ਹੈ ਬਲੈਕ ਵਾਲਾ, ਤੇ ਇੱਕ ਆਹ ਬਹੁਤ ਪਿਆਰਾ ਡਿਜ਼ਾਈਨ ਹੈ ਜਿਹੜਾ ਮੈਨੂੰ ਬਹੁਤ ਹੀ ਸੋਹਣਾ ਲੱਗਦਾ। ਇਹ ਆਪਾਂ ਖੋਲ ਕੇ ਦੇਖ ਲੈਂਦੇ ਹਾਂ ਇਹਦਾ ਦੁਪੱਟਾ ਕਿੱਦਾਂ ਦਾ ਇਹਦੇ ਵਿੱਚੋਂ ਜਿਹੜਾ ਆਊਗਾ। ਆਹ ਲਓ ਜੀ, ਇਹ ਗਾਜਰੀ ਦੇ ਨਾਲ ਕੰਟਰਾਸਟ ਹੈ, ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ, ਬਹੁਤ ਹੀ ਬਿਊਟੀਫੁਲ ਦੁਪੱਟਾ ਹੈ। ਆਹ ਲਓ ਜੀ, ਐਦਾਂ ਇਹਦੀ ਸੂਟ ਦੀ ਜਿਹੜੀ ਗ੍ਰੇਸ ਹੈਗੀ ਹੈ ਬਣਨੀ ਹੈ। ਆਹ ਲਓ ਜੀ, ਐਦਾਂ ਸੂਟ ਰੈਡੀ ਹੋ ਕੇ ਬਹੁਤ ਸੋਹਣਾ ਬਣੂਗਾ। ਸਿਰਫ ਤੇ ਸਿਰਫ ਮਿਲੂਗਾ 650 ਰੁਪਏ ਦਾ। ਇਹਦੇ 'ਚ ਕਾਫੀ ਕਲਰ ਨੇ ਜਿਹੜੇ ਆਪਾਂ ਸਾਰੇ ਕਲਰ ਤੁਹਾਨੂੰ ਦਿਖਾ ਦਿੰਨੇ ਆ। ਸਿੰਗਲ ਸਿੰਗਲ ਸੂਟ ਨੇ ਇਹ ਸਾਰੇ, ਤੇ ਸਾਰੇ ਡਿਜ਼ਾਈਨ ਹੀ ਸੋਹਣੇ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ ਇਹ। ਆ ਲਓ ਜੀ, ਆਹ ਡਿਜ਼ਾਈਨ ਜਿਹੜਾ ਹੈਗਾ ਆ ਵੀ ਬਹੁਤ ਸੋਹਣਾ, ਇੱਕ ਵੀ ਡਿਜ਼ਾਈਨ ਇਹਦਾ ਛੱਡਣ ਵਾਲਾ ਨਹੀਂ। ਫਟਾਫਟ ਤੁਸੀਂ ਆਰਡਰ ਪਲੇਸ ਕਰਨਾ। ਇਹ ਨਾ ਹੋਵੇ ਵੀ ਸੂਟ ਵਿਕ ਜਾਣ ਤੇ ਤੁਸੀਂ ਬਾਅਦ ਚ ਮੈਨੂੰ ਟਿੱਕਾਂ ਲਾ ਕੇ ਭੇਜੀ ਜਾਓ। ਆਹ ਵਾਲਾ ਡਿਜ਼ਾਈਨ ਵੀ ਬਹੁਤ ਪ੍ਰੀਮੀਅਮ ਕੱਪੜਾ ਇਹ ਤੇ ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਹੈ। ਆਹ ਲਓ ਜੀ, ਆਹ ਡਿਜ਼ਾਈਨ ਵੀ ਹੈਗਾ ਬਹੁਤ ਸੋਹਣਾ। ਸਾਰੇ ਡਿਜ਼ਾਈਨ ਅਲੱਗ ਦੇ ਨੇ ਤੇ ਬਹੁਤ ਸੋਹਣੇ ਨੇ, ਸਿੰਗਲ ਸਿੰਗਲ ਇਹ ਸੂਟ ਨੇ ਸਾਰੇ। ਆਹ ਲਓ ਜੀ, ਆਹ ਡਿਜ਼ਾਈਨ ਵੀ ਹੈਗਾ ਸੀ ਬਹੁਤ ਸੋਹਣਾ। ਇੱਕ ਲਾਈਟ ਕਲਰ ਦਾ ਸੂਟ ਆ, ਆਪਾਂ ਇਹਦਾ ਦੁਪੱਟਾ ਖੋਲ ਕੇ ਦੇਖਦੇ ਹਾਂ।
ਵਾਓ, ਦੁਪੱਟਾ ਕਿਤਨਾ ਅੱਛਾ ਨਿਕਲਿਆ ਹੈ ਨਾ। ਆ ਲਓ ਜੀ, 2.5 ਮੀਟਰ ਦਾ ਮਸਲੀਨ ਦਾ ਦੁਪੱਟਾ ਤੇ ਰੇਟ ਸਿਰਫ 650 ਰੁਪਿਆ। ਆ ਲਓ ਜੀ, ਆਹ ਲੁੱਕ ਬਣੂਗੀ ਸੂਟ ਦੀ ਬਹੁਤ ਪਿਆਰੀ। ਆ ਲਓ ਜੀ, ਅਗਲਾ ਸੂਟ ਜਿਹੜਾ ਹੈਗਾ, ਇਹ ਹੈਗਾ ਬੇਬੀ ਪਿੰਕ ਤੇ ਡਾਰਕ ਗੁਲਾਬੀ ਦੇ ਨਾਲ। ਇਹ ਆਹ ਵਾਲਾ ਕਲਰ ਫੇਰ ਬਲੈਕ ਆ ਗਿਆ, ਇਹਦਾ ਵੀ ਜਿਹੜਾ ਪ੍ਰਿੰਟ ਹੈਗਾ ਡਿਜੀਟਲ ਹੈ। ਆਹ ਲਓ ਜੀ, ਸ਼ਰਦਈ ਤੇ ਔਰੇਂਜ ਨਾਲ ਗੁਲਾਬ ਦਾ ਫੁੱਲ ਬਣਿਆ ਹੋਇਆ, ਬਹੁਤ ਪਿਆਰਾ ਜਿਹੜਾ ਡਿਜੀਟਲ ਪ੍ਰਿੰਟ ਹੈ ਇਹਦਾ। ਤੇ ਇਹਦਾ ਕਲਰ ਵੀ ਜਿਹੜਾ ਹੈਗਾ ਬਲੈਕ ਦੇ ਨਾਲ ਕੰਟਰਾਸਟ, ਬਹੁਤ ਪਿਆਰਾ, ਬਹੁਤ ਪਿਆਰੀ ਲੁੱਕ ਬਣਨ ਵਾਲੀ ਹੈ। ਆਹ ਲਓ ਜੀ, ਅਗਲਾ ਕਲਰ ਇਹਦੇ 'ਚ ਫੇਰ ਆ ਗੁਲਾਬ ਦੇ ਫੁੱਲ ਵਾਲਾ ਆ ਗਿਆ। ਆਹ ਲਓ ਜੀ, ਵਾਈਟ ਦੇ ਨਾਲ ਲਾਈਟ ਲਵੈਂਡਰ ਦਾ ਕੰਟਰਾਸਟ ਹੈ ਤੇ ਗ੍ਰੇ ਦੇ ਨਾਲ ਬਹੁਤ ਪਿਆਰਾ ਕੰਬੀਨੇਸ਼ਨ ਹੈ ਇਹਦਾ। ਤੇ ਆਹ ਲਓ ਜੀ, ਇੱਕ ਗ੍ਰੇ ਕਲਰ ਦਾ ਆ ਗਿਆ ਤੇ ਔਰੇਂਜ ਨਾਲ ਫਲਾਵਰ ਇਹਦਾ, ਬਹੁਤ ਸੋਹਣਾ ਸੂਟ ਹੈ। ਆਹ ਲਓ ਜੀ, ਇਹਦਾ ਗ੍ਰੇਸਫੁਲ ਦੁਪੱਟਾ ਤੇ ਆਹ ਵਾਲਾ ਹੈਗਾ ਇਹਦਾ ਸੂਟ ਦਾ ਜਿਹੜਾ ਸਟੱਫ। ਆ ਲਓ ਜੀ, ਇਹ ਇਹਦੀ ਹੈਗੀ ਹੈ ਬਹੁਤ ਬਿਊਟੀਫੁਲ ਗ੍ਰੇਸ। ਆ ਲਓ ਜੀ, ਆਹ ਨਾਲ ਦੀ ਨੇ ਚੱਕਿਓ ਇੱਧਰ। ਆ ਲਓ ਜੀ, ਇੱਕ ਪ੍ਰਿੰਟ ਆ ਗਿਆ ਇਹਦੇ ਚ ਬਲੈਕ। ਜਿਹੜਾ ਆ ਪ੍ਰਿੰਟ ਬਲੈਕ ਵਾਲਾ, ਇਹ ਵੀ ਬਹੁਤ ਸੋਹਣਾ ਹੈ। ਇਹ ਸੂਟ ਸੀਗੇ ਸਾਰੇ ਆ ਮਸਲੀਨ ਦੇ, ਜਿੰਨੇ ਵੀ 20-22 ਡਿਜ਼ਾਈਨ ਆਏ ਸੀ, ਸਿੰਗਲ ਸਿੰਗਲ ਕਰਕੇ ਮੈਂ ਤੁਹਾਨੂੰ ਦਿਖਾਏ ਆ। ਇਹ ਵਾਲੇ ਸੀਗੇ 650 ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਤੇ ਇੱਕ ਆਪਣੇ ਕੋਲੇ ਆ ਗਿਆ ਕਾਟਨ ਦੁਪੱਟੇ ਦਾ ਸਟੱਫ। ਇਹ ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਉਂਗੀ। ਇਹਦਾ ਰੇਟ ਸਿਰਫ 450 ਰੁਪਈਆ ਹੈ ਤੇ ਇਹਦਾ ਜਿਹੜਾ ਸੂਟ ਹੈ ਉਹ ਇਦਾਂ ਹੈ, ਪਿੱਕ ਵਾਲਾ ਸੂਟ ਹੈਗਾ। ਇਹ ਸਾਰੇ ਜਿਹੜੇ ਹੈਗੇ ਨੇ ਬਹੁਤ ਸੋਹਣੇ ਸੂਟ ਨੇਗੇ, ਪਿਓਰ ਕਾਟਨ ਦੇ ਨੇ। ਤੇ ਇਹਦਾ ਆਪਾਂ ਇੱਕ ਸੂਟ ਖੋਲ ਕੇ ਦੇਖਾਂਗੇ, ਬਾਕੀ ਮੈਂ ਫਿਰ ਤੁਹਾਨੂੰ ਸਾਰੇ ਕਲਰ ਦਿਖਾਉਂਗੀ। ਆਹ ਲਓ ਜੀ, ਇਹ ਪਿਓਰ ਕਾਟਨ ਦਾ ਸੂਟ ਹੈ। ਆਹ ਵਾਲਾ ਇਹਦਾ ਸ਼ਰਟ ਪੀਸ ਹੈਗਾ, ਇਹ ਸ਼ਰਟ ਪੀਸ ਹੈ ਇਹਦਾ। ਆਹ ਵਾਲੀ ਇਹਦੀ ਸਲਵਾਰ ਹੈਗੀ, 2.5 ਮੀਟਰ ਦੀ ਇਹਦੀ ਸਲਵਾਰ ਹੈ ਨਾਲ, ਤੇ ਦੁਪੱਟਾ ਇਹਦੇ ਨਾਲ ਪਿਓਰ ਕਾਟਨ ਦਾ ਹੈ। ਦੁਪੱਟੇ ਦਾ ਸਾਈਜ਼ ਆਪਾਂ ਦੇਖ ਲੈਂਦੇ ਹਾਂ, ਚੈੱਕ ਕਰਦੇ ਹਾਂ ਖੋਲ ਕੇ ਵੀ ਕਿੱਡਾ ਕੁ ਦੁਪੱਟੇ ਦਾ ਸਾਈਜ਼ ਹੈ। ਆਹ ਲਓ ਜੀ, ਆਹ ਜਿਹੜਾ ਦੁਪੱਟਾ ਹੈਗਾ ਇਹ 2.25 ਮੀਟਰ ਦਾ ਦੁਪੱਟਾ ਹੈ ਤੇ ਇਸ ਸੂਟ ਦਾ ਜਿਹੜਾ ਰੇਟ ਹੈ 450 ਰੁਪਿਆ ਰੇਟ ਹੈ ਸੂਟ ਦਾ। ਤੇ ਪਿੱਕ ਵਾਲੇ ਸੂਟ ਨੇ, ਇਦਾਂ ਸੂਟ ਜਿਹੜਾ ਬਣ ਕੇ ਰੈਡੀ ਹੋਊਗਾ, ਤਿਆਰ ਹੋਊਗਾ, ਤੁਸੀਂ ਦੇਖ ਲਓ। ਇਹਦੇ 'ਚ ਆਪਾਂ ਕਲਰ ਇੱਕ ਸੂਟ ਖੋਲ ਦਿੱਤਾ ਇਹ ਤੁਹਾਡੇ ਵਾਸਤੇ ਸੈਂਪਲ ਵਾਸਤੇ, ਤੇ ਬਾਕੀ ਸੂਟ ਆਪਾਂ ਤੁਹਾਨੂੰ ਦਿਖਾਉਨੇ ਆ। ਆਹ ਵਾਲੇ ਸੂਟ ਜਿਹੜੇ ਹੈਗੇ ਨੇ ਪਿੱਕਾਂ ਵਾਲੇ, ਇਦਾਂ ਦੇ ਕਲਰ ਹੋਣਗੇ, ਸ਼ਰਟ ਪੀਸ ਇਦਾਂ ਹੋਊਗਾ, ਸਲਵਾਰ ਦੁਪੱਟਾ ਇਦਾਂ ਹੋਊਗਾ। ਇਸ ਸੂਟ ਦਾ ਜਿਹੜਾ ਰੇਟ ਹੈ 450 ਦੇ ਵਿੱਚ ਤੁਹਾਨੂੰ ਸੂਟ ਮਿਲੂਗਾ, ਇਹ ਪਿਓਰ ਕਾਟਨ ਦਾ ਦੁਪੱਟੇ ਦੇ ਨਾਲ।
ਤੇ ਜਿਹੜੇ ਰੰਗ ਕਲਰ ਨੇ ਇਹਨਾਂ ਦੇ ਬਹੁਤ ਹੀ ਪੱਕੇ ਨੇਗੇ। ਆ ਲਓ ਜੀ, ਇਹ ਸਾਰੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ ਆ। ਸਿੰਗਲ ਸਿੰਗਲ ਸੂਟ ਨੇ ਇਹ, ਕਿਉਂ ਵੱਖਰੇ ਵੱਖਰੇ ਜਿਹੇ ਡਿਜ਼ਾਈਨ ਨੇ ਇਹਨਾਂ ਦੇ। ਆ ਲਓ ਜੀ, ਮਹਿਰੂਨ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ। ਜਿਵੇਂ ਆਹ ਵਾਲਾ ਗ੍ਰੇ ਤੇ ਬਲੈਕ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈਗਾ। ਤੇ ਆਹ ਹੈਗਾ ਫਰੋਜੀ ਦੇ ਨਾਲ ਬਲੈਕ ਦਾ ਬਹੁਤ ਹੀ ਸੋਹਣਾ ਕੰਬੀਨੇਸ਼ਨ ਹੈਗਾ। ਤੇ ਆਹ ਲਓ ਜੀ, ਅਗਲਾ ਆ ਗਿਆ ਬੋਟਲ ਗ੍ਰੀਨ ਤੇ ਵਾਈਟ ਦੇ ਨਾਲ ਕੰਬੀਨੇਸ਼ਨ ਬਹੁਤ ਪਿਆਰਾ ਇਹਦਾ। ਤੇ ਆਹ ਲਓ ਜੀ, ਅਗਲਾ ਆ ਗਿਆ ਗੁਲਾਬੀ ਕਲਰ ਆ ਗਿਆ, ਨਾ ਹੀ ਬਹੁਤਾ ਡਾਰਕ ਹੈ, ਮੈਰੂਨ ਜਿਹਾ ਕਲਰ ਨਾਲ ਕਾਫੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਜੀ। ਇਹ ਵਾਲੇ ਸੀਗੇ 450 ਵਾਲੇ ਸੂਟ, ਨਾਲ ਦੀ ਨਾਲ ਮੈਂ ਰੇਟ ਤੁਹਾਨੂੰ ਦੱਸੀ ਜਾਂਦੀ ਆ। ਆ ਲਓ ਜੀ, ਇੱਕ ਆਪਣੇ ਕੋਲੇ ਆਇਆ ਅਗਲਾ ਕੋਟੇ ਡੋਰੀਏ ਦੇ ਨਾਲ, ਇਹ ਵੀ ਹੈਗਾ, ਇਹਦਾ ਰੇਟ ਸਿਰਫ 500 ਰੁਪਈਆ। ਆ ਲਓ ਜੀ, ਇਹ ਸੂਟ ਹੈਗਾ ਬਹੁਤ ਸੋਹਣਾ, ਨੈਕ ਇਹਦਾ ਬਣਿਆ ਹੋਇਆ ਹੈ ਤੇ ਕੱਪੜਾ ਪਿਓਰ ਕਾਟਨ ਦਾ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਦੁਪੱਟੇ ਦਾ ਸਾਈਜ਼ ਮੈਂ ਦਿਖਾਉਣੀ ਆ। ਸਿਰਫ ਸੂਟ ਹੈਗਾ 500 ਰੁਪਈਏ ਦਾ ਇਹ। ਤੇ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਕੋਟੇ ਡੋਰੀਏ ਦਾ ਦੁਪੱਟਾ, 2.5 ਮੀਟਰ ਦਾ ਸਾਈਜ਼ ਹੈ ਦੁਪੱਟੇ ਦਾ। ਆ ਲਓ ਜੀ, ਫੜਿਓ ਇੱਧਰ। ਆ ਲਓ ਜੀ, ਇਹਦਾ ਸਾਈਜ਼ ਜਿਹੜਾ ਦੁਪੱਟੇ ਦਾ ਬਹੁਤ ਵੱਡਾ, 2.5 ਮੀਟਰ ਦਾ ਸਾਈਜ਼ ਹੈ, ਕੋਟੇ ਡੋਰੀਏ ਦਾ ਦੁਪੱਟਾ ਹੈ ਤੇ ਕਾਟਨ ਦਾ ਸੂਟ ਹੈ। ਸਿਰਫ ਰੇਟ ਹੈ 500 ਰੁਪਿਆ ਇਹਦਾ। ਇਹਦੇ ਚ ਕਲਰ ਆਪਣੇ ਕੋਲੇ ਹੈਗੇ ਨੇ ਜਿਹੜੇ ਮੈਂ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਇਹਦਾ ਕੱਦੂ ਰੰਗਾ ਜਿਹਾ ਕਲਰ ਸੀ, ਬਹੁਤ ਪਿਆਰਾ ਆ ਗਿਆ ਕਲਰ। ਆਹ ਵਾਲਾ ਇਹਦਾ ਮਹਿੰਦੀ ਹੈ, ਆਹ ਵਾਲਾ ਇਹਦਾ ਗਾਜਰੀ ਕਲਰ ਹੈ, ਆਹ ਵਾਲਾ ਇਹਦਾ ਔਰੇਂਜ ਕਲਰ ਹੈ ਤੇ ਆਹ ਲਾਈਟ ਜਾਮਨੀ ਜਿਹਾ ਆ ਗਿਆ, ਪਰਪਲ ਜਿਹਾ, ਬਹੁਤ ਸੋਹਣਾ ਇਹਦਾ ਕਲਰ ਹੈ। ਆਹ ਵਾਲਾ ਹੈਗਾ ਇਹਦਾ ਲੈਮਨ ਕਲਰ ਤੇ ਆਹ ਵਾਲਾ ਕਲਰ ਜਿਹੜਾ ਹੈਗਾ ਇਹਦਾ ਲਾਈਟ ਫਰੋਜੀ ਜਿਹਾ ਕਲਰ ਹੈ। ਇਹਦੇ 'ਚ ਵੀ 7-8 ਕਲਰ ਸੀ ਤੇ ਇੱਕ ਆਹ ਵਾਲਾ ਗ੍ਰੇ ਕਲਰ ਆ ਗਿਆ ਇਹਦਾ। ਇਹਦੇ 'ਚ 8-10 ਕਲਰ ਨੇ। ਸੂਟ ਤੁਸੀਂ ਜਿੰਨੇ ਮਰਜ਼ੀ ਲੈ ਲਓ, ਇੱਕ ਸੂਟ ਨੂੰ ਤੁਸੀਂ ਵੀ ਮੰਗਵਾ ਸਕਦੇ ਹੋ ਸਾਡੇ ਕੋਲੋਂ ਤੇ ਬਾਕੀ ਤੁਹਾਡੀ ਆਪਣੀ ਚੁਆਇਸ ਹੋਊਗੀ। ਆਹ ਲਓ ਜੀ, ਇੱਕ ਆਪਣੇ ਕੋਲੇ ਅੱਜ ਆਇਆ ਪੌਂਚਾ ਵਰਕ। ਪੌਂਚਾ ਵਰਕ ਦੇ ਵਿੱਚ ਇੱਕ ਸੂਟ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ। ਇਹਦਾ ਜਿਹੜਾ ਕਲਰ ਕੰਬੀਨੇਸ਼ਨ ਆ ਬਹੁਤ ਪਿਆਰਾ ਹੈ ਤੇ ਨਾਲ ਇਹਦੇ ਕੋਟੇ ਡੋਰੀਏ ਦਾ ਦੁਪੱਟਾ ਹੋਊਗਾ। ਆਹ ਲਓ ਜੀ, ਇਹਦਾ ਹੈਗਾ ਸਰਪਲਸ ਦਾ, ਜਿਹੜਾ ਇਹਦਾ ਕੱਪੜਾ ਹੈਗਾ ਸਰਪਲਸ ਦਾ, ਬੰਬੇ ਦੀ ਸਰਪਲਸ ਹੁੰਦੀ ਹੈ ਜਿਹੜੇ, ਬਹੁਤ ਸੋਹਣਾ ਇਹਦਾ ਬੀਬਾ ਕਾਟਨ ਦਾ ਸਟੱਫ ਹੈ। ਤੇ ਆਹ ਵਾਲਾ ਇਹਦੇ ਨਾਲ ਸਲਵਾਰ ਦਾ ਕੱਪੜਾ ਹੈਗਾ ਪੌਂਚਾ ਵਰਕ ਤੇ ਕੋਟਾ ਡੋਰੀਏ ਦੀ 3D ਇਹਦੇ ਨਾਲ ਹੈਗੀ ਹੈ ਚੁੰਨੀ। ਆਹ ਲਓ ਜੀ, ਜਿਹੜਾ ਦੁਪੱਟਾ ਉਹਦਾ ਜਿਹੜਾ ਸਾਈਜ਼ ਹੈ ਕੋਟੇ ਡੋਰੀਏ ਦਾ, ਉਹਦਾ ਸਾਈਜ਼ 2.5 ਮੀਟਰ ਦਾ ਹੈ।
ਤੇ ਕਲਰ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ, 2.5 ਮੀਟਰ ਦਾ ਕੋਟੇ ਡੋਰੀਏ ਦਾ ਦੁਪੱਟਾ ਹੈ ਤੇ ਇਹਦਾ ਰੇਟ ਸਿਰਫ 650 ਰੁਪਏ ਹੈ। 650 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਇਹ ਕਲਰ ਇਹਨਾਂ ਦੇ ਬਹੁਤ ਪਿਆਰੇ ਆਏ ਨੇ, ਆਪਾਂ ਕਲਰ ਦੇਖਦੇ ਹਾਂ, ਬਹੁਤ ਸੋਹਣੇ ਕਲਰ ਨੇ। ਆਹ ਲਓ ਜੀ, ਨੀਲੀ ਸਲਵਾਰ ਦੇ ਨਾਲ ਕੰਟਰਾਸਟ ਹੈ, ਸਾਰਿਆਂ ਦੇ ਨਾਲ ਦੁਪੱਟੇ ਨੇ। ਆਹ ਲਓ ਜੀ, ਗ੍ਰੇ ਸਲਵਾਰ ਦੇ ਨਾਲ ਆ ਗਿਆ, ਆਹ ਵਾਲਾ ਸ਼ਰਟ ਪੀਸ ਆ ਗਿਆ ਤੇ ਆਹ ਲਓ ਜੀ, ਆਹ ਮਹਿੰਦੀ ਦੇ ਨਾਲ ਕੰਟਰਾਸਟ ਆ ਗਿਆ ਤੇ ਸਾਰਿਆਂ ਦੇ ਨਾਲ ਤੁਹਾਨੂੰ ਦੁਪੱਟੇ ਮਿਲਣਗੇ ਤੇ ਰੇਟ ਮਿਲੂਗਾ 650 ਰੁਪਿਆ ਤੇ 2.5-2.5 ਮੀਟਰ ਦੇ ਦੁਪੱਟਿਆਂ ਦੇ ਨਾਲ। ਫਟਾਫਟ ਆਰਡਰ ਜਿਹੜਾ ਪਲੇਸ ਕਰਨਾ ਤੁਸੀਂ। ਤੇ ਇਹਦੇ ਜਿੰਨੇ ਵੀ ਕਲਰ ਆਪਣੇ ਕੋਲੇ ਹੈਗੇ ਨੇ, ਸਾਰੇ ਕਲਰ ਆਪਾਂ ਤੁਹਾਨੂੰ ਦਿਖਾਉਨੇ ਆ। ਆਹ ਲਓ ਜੀ, ਇਹਦੇ ਤੁਹਾਨੂੰ ਸੂਟ ਜਿਹੜੇ ਹੈਗੇ ਨੇ ਦੋ ਦੋ ਵੀ ਮਿਲ ਜਾਣਗੇ, ਤਿੰਨ ਤਿੰਨ ਵੀ ਮਿਲ ਜਾਣਗੇ। ਆਹ ਲਓ ਜੀ, ਇਹ ਸਾਰੇ ਜਿਹੜੇ ਸੂਟ ਨੇ ਪੌਂਚਾ ਵਰਕ ਵਾਲੇ ਨੇ। ਆਹ ਲਓ ਜੀ, ਜਿਹੜਾ ਆਹ ਕਲਰ ਹੈ ਇਹ ਵੀ ਬਹੁਤ ਪਿਆਰਾ ਹੈ, ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਇਹ ਮੇਰੇ ਕੋਲੇ ਬੀਬਾ ਕਾਟਨ ਦਾ ਜਿਹੜਾ ਸਟੱਫ ਹੈਗਾ, ਇਹ ਮੇਰੇ ਕੋਲੇ ਆਇਆ ਹੋਇਆ। ਜੇ ਕਿਸੇ ਨੇ, ਕਿਸੇ ਵੀ ਭੈਣ ਨੇ ਬੁਟੀਕ ਤੋਂ ਸੂਟ ਤਿਆਰ ਕਰਾਉਣ ਵਾਸਤੇ ਲੈਣਾ ਹੋਵੇ, ਇਹ ਮੇਰੇ ਕੋਲੇ ਸਟੱਫ ਅਵੇਲੇਬਲ ਹੁੰਦਾ ਹੈ ਐਟ ਏ ਟਾਈਮ, 24 ਘੰਟੇ, ਜਦੋਂ ਮਰਜ਼ੀ ਤੁਸੀਂ ਸੂਟ ਨੂੰ ਲੈ ਸਕਦੇ ਹੋਗੇ ਵਰਕ ਕਰਾਉਣ ਵਾਸਤੇ ਵੀ। ਆਹ ਲਓ ਜੀ, ਆਹ ਲੁੱਕ ਦੇਖੋ ਸੂਟ ਦੀ ਕਿੰਨੀ ਵਧੀਆ। ਦੁਪੱਟਾ ਜਿਹੜਾ ਹੈਗਾ ਕੋਟੇ ਡੋਰੀਏ ਦਾ, ਐਵੇਂ ਨਹੀਂ ਵੀ ਫੁੱਲ ਮਾਂਜਾ ਦੁਪੱਟਾ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਹੈ ਦੁਪੱਟੇ ਦੀ, ਬਹੁਤ ਸੋਹਣਾ। 650 ਰੁਪਿਆ ਸੂਟ ਦਾ ਰੇਟ ਹੈ। ਤੇ ਆਹ ਲਓ ਜੀ, ਐਦਾਂ ਕੰਟਰਾਸਟ ਕੰਬੀਨੇਸ਼ਨ ਹੈ, ਬਹੁਤ ਪਿਆਰੀ ਲੁੱਕ ਆਉਣ ਵਾਲੀ ਹੈ। ਫਟਾਫਟ ਆਰਡਰ ਪਲੇਸ ਕਰਨਾ ਤੁਸੀਂ ਮਠਾੜੂ ਸ਼ਾਪ ਦੇ ਉੱਤੇ। ਤੇ ਇੱਕ ਆਪਣੇ ਕੋਲੇ ਸਟੱਫ ਆਇਆ ਕਾਟਨ ਦੁਪੱਟਿਆਂ ਨਾਲ, ਇਹਦੇ 'ਚ ਆਪਾਂ ਇੱਕ ਸੂਟ ਸਿਰਫ ਖੋਲ ਕੇ ਦੇਖਾਂਗੇ, ਬਾਕੀ ਸਾਰੇ ਮੈਂ ਤੁਹਾਨੂੰ ਇੰਜ ਹੀ ਦਿਖਾਉਂਗੀ। ਇਹਨੂੰ ਚੱਕਿਓ ਮਾੜਾ ਜਿਹਾ। ਇਹਨਾਂ 'ਚ ਆਪਣੀ ਸਟਾਰਟਿੰਗ ਹੈਗੀ, ਇਦਾਂ ਦੇ ਸੂਟਾਂ ਦੀ ਲੁੱਕ ਆਉਣ ਵਾਲੀ ਹੈ। ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈ ਤੇ ਇਹ ਆਪਣੇ ਕੋਲੇ ਸਟਾਰਟਿੰਗ ਜਿਹੜੀ ਹੈਗੀ ਹੈ 350 ਤੋਂ ਹੈਗੀ। 350 ਵਾਲਾ ਸਟੱਫ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਲਓ ਜੀ, ਇਹਦੀ ਜਿਹੜੀ ਸਟਾਰਟਿੰਗ ਹੈ ਸਾਡੇ ਕੋਲੇ 350 ਤੋਂ ਸਟਾਰਟਿੰਗ ਹੈਗੀ ਤੇ ਉਹਦਾ ਕੱਪੜਾ ਮਤਲਬ ਜਿਹੜਾ ਅਸੀਂ ਇਹਦਾ ਅਲੱਗ ਦਾ ਕੱਪੜਾ ਹੋਊਗਾ, ਵੈਸੇ ਕਾਟਨ ਦੁਪੱਟੇ ਵਾਲਾ ਸੂਟ ਹੀ ਵੱਜਦਾ ਗਾ। ਤੇ ਇਦਾਂ ਇਹਦੀ ਜਿਹੜੀ ਕੁਆਲਿਟੀ ਹੈਗੀ ਹੈ 350 ਵਾਲੇ ਦੀ, ਇਹ ਇਦਾਂ ਕੁਆਲਿਟੀ ਹੋਊਗੀ ਇਹਦੀ। ਆ ਲਓ ਜੀ, ਇਹ ਕਾਟਨ ਦੇ ਦੁਪੱਟੇ ਨਾਲ ਹੈ। ਇਹ ਮੈਂ ਤੁਹਾਨੂੰ ਇੱਕ ਡੈਮੋ ਦਿਖਾਇਆ ਹੈਗਾ ਤੇ ਇਹ ਸਾਡੇ ਕੋਲੇ 350 ਹੈ, ਇਹਦੇ ਨਾਲ ਵੀ ਨੈਕ ਬਣਿਆ ਹੋਇਆ ਹੈਗਾ। ਤੇ ਇਹ ਸਟੱਫ ਜਿਹੜਾ 350 ਚ ਹੈ। ਜਿਹੜਾ ਆਹ ਵਾਲਾ ਆ ਗਿਆ, ਇਹ ਸਾਡੇ ਕੋਲੇ ਪਿਓਰ ਕਾਟਨ ਦਾ ਆ ਗਿਆ। ਇਹਦਾ ਆਪਾਂ ਇੱਕ ਸੂਟ ਖੋਲਦੇ ਹਾਂ, ਬਹੁਤ ਪਿਆਰਾ ਡਿਜ਼ਾਈਨ ਹੈ ਇਹ।
ਆਹ ਲਓ ਜੀ, ਇਹਦੀ ਲੈਂਥ ਵੀ ਪੂਰੀ ਹੈ ਤੇ ਇਹਦਾ ਰੇਟ ਜਿਹੜਾ ਹੈਗਾ 550 ਰੁਪਏ ਰੇਟ ਹੈ। ਆ ਇਹਦੀ ਸਲਵਾਰ ਦਾ ਪਿਓਰ ਕਾਟਨ ਦਾ ਕੱਪੜਾ ਹੈ ਤੇ ਪਿਓਰ ਕਾਟਨ ਦਾ ਹੀ ਇਹਦੇ ਨਾਲ ਦੁਪੱਟਾ 2.25 ਮੀਟਰ ਦਾ ਹੈ। ਇਹਦਾ 550 ਰੁਪਏ ਰੇਟ ਹੈ। ਆ ਲਓ ਜੀ, ਦੁਪੱਟੇ ਦਾ ਸਾਈਜ਼ ਦੇਖ ਲਓ ਤੁਸੀਂ, ਬਹੁਤ 2.5 ਮੀਟਰ ਦਾ ਪੂਰਾ ਦੁਪੱਟਾ ਇਹਦੇ ਨਾਲ, ਬਹੁਤ ਲੰਬਾ ਇਹਦਾ ਸਾਈਜ਼ ਹੈ ਦੁਪੱਟੇ ਦਾ। ਇਹਦੇ ਚ ਕਲਰ ਜਿਹੜੇ ਹੈਗੇ ਨੇ, ਤੁਹਾਨੂੰ ਚਾਰ ਕਲਰ ਮਿਲਣਗੇ ਇੱਕ ਡਿਜ਼ਾਈਨ ਦੇ ਵਿੱਚ। ਮਹਿੰਦੀ ਕਲਰ ਤੇ ਆਹ ਆ ਗਿਆ ਨੇਵੀ ਕਲਰ ਤੇ ਆਹ ਆ ਗਿਆ ਡਾਰਕ ਮਹਿੰਦੀ ਕਲਰ ਤੇ ਆਹ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ, ਬਹੁਤ ਹੀ ਸੋਹਣਾ। ਇਹ ਵੀ 550 ਦੇ ਵਿੱਚ ਹੈ। ਇਹਦਾ ਵੀ ਨੈਕ ਬਣਿਆ ਸਾਰਾ ਕਾਟਨ ਦੇ ਦੁਪੱਟੇ ਨਾਲ ਹੈ। ਆਹ ਲੈਮਨ ਕਲਰ ਆ ਗਿਆ, ਲਾਈਟ ਸ਼ਰਦਈ ਕਲਰ ਆ ਗਿਆ ਇਹਦਾ ਤੇ ਆਹ ਵਾਲਾ ਇਹਦਾ ਆ ਗਿਆ ਔਰੇਂਜ ਕਲਰ। ਆਹ ਲਓ ਜੀ, ਇੱਕ ਸੂਟ ਇਹਦਾ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਆਪਾਂ ਖੋਲਦੇ ਨਹੀਂ, ਵੀਡੀਓ ਹੋ ਜੂਗੀ ਲੰਬੀ। ਇਹਦੇ ਮੈਂ ਤੁਹਾਨੂੰ ਦਿਖਾਉਣੀ ਹੈ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਇਹਨਾਂ ਦਾ ਸਾਰਿਆਂ ਦਾ। ਇਹ ਸਾਰੇ 550 ਦੀ ਰੇਂਜ ਵਾਲੇ ਸੂਟ ਨੇ। ਜੇ ਕਿਸੇ ਭੈਣ ਨੇ ਸੇਲ ਕਰਨ ਵਾਸਤੇ ਲੈਣੇ ਆ, ਉਹਨਾਂ ਦਾ ਰੇਟ ਅਲੱਗ ਲੱਗੂਗਾ। ਇਹ ਸਾਡਾ ਇੱਕ ਸੂਟ ਦਾ 550 ਰੁਪਿਆ ਰੇਟ ਹੈ। ਆਹ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਪੂਰਾ ਪਰਫੈਕਟ ਡਿਜ਼ਾਈਨ ਆਇਆ। ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਇਹ ਮੇਰੀ ਪਸੰਦ ਦਾ ਸੂਟ ਹੈ। ਆਹ ਲਓ ਜੀ, ਨੈਕ ਤੇ ਲੈਸ ਵਗੈਰਾ ਲਾ ਕੇ ਬਹੁਤ ਸੋਹਣਾ ਤਿਆਰ ਕੀਤਾ ਹੈ। ਤੇ ਇਹਦਾ ਜਿਹੜਾ ਬਾਟਮ ਦਾ ਕੱਪੜਾ ਹੈ, ਇਹ ਪ੍ਰਿੰਟ ਵਾਲਾ ਹੈ। ਆਹ ਵਾਲੀ ਇਹਦੀ ਸਲਵਾਰ ਹੈ ਨਾਲ ਤੇ ਇਹਦਾ ਮੈਂ ਦੁਪੱਟੇ ਦਾ ਸਾਈਜ਼ ਖੋਲ ਕੇ ਦਿਖਾਉਣੀ ਆ ਤੁਹਾਨੂੰ। ਆਹ ਲਓ ਜੀ, ਆਹ ਇਦਾਂ ਦੁਪੱਟੇ ਦਾ ਸਾਈਜ਼ ਬਹੁਤ ਲੰਬਾ ਹੈ ਤੇ ਸੂਟ ਬਹੁਤ ਹੀ ਸੋਹਣਾ ਲੱਗੂਗਾ ਜਦੋਂ ਤੁਸੀਂ ਇਦਾਂ ਸੂਟ ਨੂੰ ਰੈਡੀ ਕਰੋਗੇ ਨਾ, ਬਹੁਤ ਪਿਆਰੀ ਲੁੱਕ ਆਊਗੀ ਸੂਟ ਦੀ। ਪਿਓਰ 100 ਦਾ 100% ਕਾਟਨ ਹੈ ਤੇ ਇਹਦੇ ਵਿੱਚ ਇੱਕੇ ਕਲਰ ਦੇ ਚਾਰ ਸੂਟ ਨੇਗੇ ਆਪਣੇ ਕੋਲੇ ਐਟ ਏ ਟਾਈਮ ਅਵੇਲੇਬਲ। ਤੇ ਇਹ ਸੀਗੇ ਅੱਜ ਆਪਣੇ ਕਾਟਨ ਦੁਪੱਟਿਆਂ ਦੇ। ਬਾਕੀ ਮੇਰੇ ਕੋਲੇ ਬੀਬਾ ਕਾਟਨ ਦੀ ਇਸ ਤਰ੍ਹਾਂ ਦੀ ਵੈਰਾਈਟੀ ਜਿਹੜੀ ਆਈ ਪਈ ਹੈ, ਇਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਬੀਬਾ ਕਾਟਨ ਦੇ ਸਟੱਫ ਆਏ ਪਏ ਨੇ ਤੇ ਮੈਚਿੰਗਾਂ ਆਈਆਂ ਪਈਆਂ ਨੇ ਬਹੁਤ ਪਿਆਰੀਆਂ। ਕਈ ਮੈਚਿੰਗਾਂ ਮੇਰੇ ਕੋਲ ਲਾਉਣ ਵਾਲੀਆਂ ਪਈਆਂ ਨੇ ਤੇ ਕਈ ਮੈਚਿੰਗਾਂ ਮੇਰੇ ਕੋਲ ਰੈਡੀ ਹੋ ਚੁੱਕੀਆਂ ਨੇਗੀਆਂ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦੇ ਆਂਗੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਲੈ ਕੇ। ਤੇ ਅੱਜ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਅੱਜ ਦੀ ਵੀਡੀਓ ਆਪਣੀ, ਤੇ ਅਗਲੀ ਵੀਡੀਓ ਦੇ ਵਿੱਚ ਛੇਤੀ ਹੀ ਮਿਲਦੇ ਹਾਂ ਤੁਹਾਡੇ ਨਾਲ। ਧੰਨਵਾਦ।